ਕੋਈ ਜ਼ਿਆਦਾ ਨਹੀਂ ਫਾਰੂਕੀ ਜੀ, ਸੰਘਰਸ਼ ਰਿਹਾ ਔਰ ਬਸ ਸੰਘਰਸ਼ ਉਹਨਾਂ ਲੋਕਾਂ ਨੂੰ ਲੱਗਦਾ ਜਿਹੜੇ ਲੋਕੀ ਕਿਸੇ ਤੇ ਅਹਿਸਾਨ ਕਰਦੇ ਆ। ਮੇਰਾ ਕੋਈ ਕਿਸੇ ਤੇ ਅਹਿਸਾਨ ਨਹੀਂ ਸੀ, ਮੈਨੂੰ ਇੱਕ ਜਿੱਦ ਸੀ ਕਿ ਇੱਕ ਕੰਮ ਕਰਨਾ ਤੇ ਕਰਨਾ। ਜਦੋਂ ਮੈਂ ਚੰਡੀਗੜ੍ਹ ਆਇਆ, ਮੈਨੂੰ ਇਹ ਪਤਾ ਲੱਗਿਆ ਕਿ ਆਯੁਰਵੇਦ ਸਿਸਟਮ ਜਿਹੜਾ ਹੈਗਾ, ਇਹਨੂੰ ਬਹੁਤ ਪਿੱਛੇ ਧਕੇਲਿਆ ਜਾ ਰਿਹਾ, it means dustbin 'ਚ ਹੀ ਪਾਇਆ ਜਾ ਰਿਹਾ। ਉਦੋਂ ਸਾਡੇ ਆਯੁਰਵੇਦ ਦਾ ਜਿਹੜਾ ਡਿਪਾਰਟਮੈਂਟ ਸੀ, ਉਹਨੂੰ ਵੀ ਕੋਈ ਨਹੀਂ ਸੀ ਜਾਣਦਾ, ਜਿਹਨੂੰ ਅੱਜ ਮਤਲਬ ਕਿ ਆਯੂਸ਼ ਡਿਪਾਰਟਮੈਂਟ ਦਾ ਨਾਮ ਮਿਲਿਆ। ਉਹ ਮਿਲਿਆ ਕਿ ਮੈਂ ਤਾਂ ਚਲੋ ਊਂਠ ਦੇ ਮੂੰਹ 'ਚ ਜੀਰੇ ਬਰਾਬਰ ਆ, ਮੇਰੇ ਵਰਗੇ ਪਤਾ ਨਹੀਂ ਕਿੰਨੇ ਕੁ ਲੋਕਾਂ ਨੇ ਦਹਾੜ ਦਹਾੜ ਕੇ ਜਦੋਂ ਬੋਲਿਆ ਕਿ ਆਯੁਰਵੇਦ ਦੇ ਵਿੱਚ ਆਓ, ਆਯੁਰਵੇਦ 'ਚ ਵਾਪਸ ਆਓ। ਸਾਡਾ ਜਿਹੜਾ ਯੂਥ ਹੈ ਯੰਗ, ਉਹਨੂੰ ਤੁਸੀਂ ਪੁੱਛ ਕੇ ਦੇਖੋ ਨਾ ਅਸ਼ਵਗੰਧਾ ਕੀ ਆ, ਉਹ ਦੱਸੂਗਾ। ਉਹਨੂੰ ਤੁਸੀਂ ਪੁੱਛ ਕੇ ਦੱਸੋ, ਦੇਖੋ ਵੀ ਗੋਕਸ਼ੂਰਾ ਕੀ ਆ, ਦੱਸੂਗਾ। ਉਹਨੂੰ ਸਫੈਦ ਮੁਸਲੀ ਬਾਰੇ ਪਤਾ ਹੈ। ਇਹ ਸਾਨੂੰ ਬੜੀ ਖੁਸ਼ੀ ਹੈ ਕਿ ਅਸੀਂ ਉਹਨੂੰ ਇਹ ਗੱਲ ਸਮਝਾ ਸਕੇ। ਉਹਨੂੰ ਤ੍ਰਿਫਲਾ ਪਾਊਡਰ ਬਾਰੇ ਪਤਾ ਅੱਜ ਵੀ ਹਰੜ ਬਹੇੜਾ ਆਂਵਲੇ ਦਾ ਤ੍ਰਿਫਲਾ ਬਣਦਾ, ਸਿੰਗਰਾਂ ਨੇ ਵੀ ਗਾਇਆ ਹੋਇਆ ਹਰੜ ਬਹੇੜੇ ਦੇ ਪੇੜੇ। ਤੇ ਮਤਲਬ ਕਹਿਣ ਦਾ ਕਿ ਅੱਜ ਸਾਡੇ ਯੂਥ ਨੂੰ ਅਸੀਂ ਸਮਝਾ ਸਕੇ, ਜਿਹੜੇ ਯੂਥ ਨੂੰ ਸਿਰਫ ਇੰਨਾ ਹੀ ਪਤਾ ਹੁੰਦਾ ਸੀ ਆਯੁਰਵੇਦ ਦੇ ਵਿੱਚ ਵੀ ਸ਼ਿਲਾਜੀਤ ਹੁੰਦੀ ਆ। ਅੱਜ ਯੰਗ ਜਨਰੇਸ਼ਨ ਹੈ, ਉਹਨੂੰ ਅਸੀਂ ਇਸ ਗੱਲ ਦਾ ਸਾਨੂੰ ਖੇਦ ਵੀ ਆ, ਅਸੀਂ ਆਪਣੇ ਯੰਗ ਜਨਰੇਸ਼ਨ ਤੋਂ ਮਾਫੀ ਵੀ ਮੰਗਦੇ ਹਾਂ ਕਿਉਂਕਿ ਅਸੀਂ ਤੁਹਾਡੇ ਲਈ ਉਹ ਨਹੀਂ ਕਰ ਪਾਏ ਜਿਹੜਾ ਕਿ ਸਾਡੇ ਪੂਰਵਜ ਸਾਡੇ ਲਈ ਕਰ ਗਏ ਸੀਗੇ। ਪਰ ਲੇਕਿਨ ਉਹ ਪੀੜ੍ਹੀ ਨੂੰ ਵੀ ਅਸੀਂ ਕਹਿੰਦੇ ਹਾਂ ਕਿ ਇਹਨੂੰ ਸੁਧਾਰੋ ਔਰ ਸਾਡੇ ਬੱਚੇ ਜਿਹੜੇ ਆ ਉਹ ਬਹੁਤ ਸੁਧਰ ਗਏ ਆ, ਬੜੇ ਸੰਭਲ ਗਏ ਆ। ਵਿੱਚ ਨਸ਼ਿਆਂ 'ਚ ਪੈ ਗਏ ਸੀ, ਉਹ ਵੀ ਵਾਪਸ ਆ ਰਹੇ ਨੇ। ਬਹੁਤ ਬੱਚੇ ਜਿਹੜੇ ਆ ਉਹਨਾਂ ਨੂੰ ਅਵੇਅਰਨੈਸ ਹੋ ਗਈ ਫਾਰੂਕੀ ਜੀ, ਵੀ ਜਿਵੇਂ ਅਸੀਂ ਸਾਰਾ ਦਿਨ ਬੋਲੀ ਜਾਂਦੇ ਹਾਂ ਨਸ਼ੇ ਛੱਡੋ। ਦੇਖੋ, ਹਰ ਚੀਜ਼ ਦੇ ਨੁਕਸਾਨ ਫਾਇਦੇ ਹੈਗੇ ਆ, ਲੇਕਿਨ ਜੇ ਕਿਸੇ ਚੀਜ਼ ਦੀ ਅਤੀ ਹੋ ਜੇ ਤਾਂ ਉਹ ਨੁਕਸਾਨਦੇਹ ਹੁੰਦੀ ਹੈ। ਤਾਂ ਇਸ ਕਰਕੇ ਮੈਨੂੰ ਆਯੁਰਵੈਦਿਕ ਦੇ ਵਿੱਚ ਜ਼ਿਆਦਾ ਪ੍ਰਚਾਰ ਕਰਨ ਦੇ ਵਿੱਚ ਜਾਂ ਆਯੁਰਵੇਦ 'ਚ ਕੰਮ ਕਰਦੇ ਹੋਏ ਮੈਨੂੰ ਬਹੁਤੀਆਂ ਤਕਲੀਫਾਂ ਨਹੀਂ ਆਈਆਂ। ਲੇਕਿਨ ਇਹ ਹੈ ਕਿ ਪਹਿਲੇ 15 ਕੁ ਸਾਲ ਜਿਹੜੇ ਮੇਰੇ ਜ਼ਿੰਦਗੀ ਦੇ ਸੀਗੇ, ਉਹ ਭੀਖ ਮੰਗੇ ਜਿਹੇ ਰਹਿੰਦੇ ਸੀ। ਇਤਿਹਾਸ ਗਵਾਹ ਹੈ ਔਰ ਪੂਰਾ ਪੰਜਾਬ ਗਵਾਹ ਹੈ ਕਿ ਮੈਂ 1000 ਕੈਂਪ ਗੁਰਦੁਆਰੇ, ਮੰਦਰਾਂ ਦੇ ਵਿੱਚ ਜਾ ਕੇ ਲੋਕਾਂ ਨੂੰ ਅਵੇਅਰ ਕਰਨ ਵਾਸਤੇ ਸ਼ੂਗਰ ਦੇ ਲਈ ਲਗਾਏ ਆ, ਨਸ਼ਾ ਮੁਕਤੀ ਲਈ ਲਗਾਏ ਆ ਔਰ ਆਯੁਰਵੇਦ ਦੇ ਪ੍ਰਚਾਰ ਲਈ ਲਗਾਏ ਆ। ਸਾਰੀਆਂ ਚੀਜ਼ਾਂ ਜਿਹੜੀਆਂ ਮੈਂ ਜਦੋਂ ਗੱਲਾਂ ਕਰਦਾ ਹੁੰਦਾ ਤਾਂ ਮੈਨੂੰ ਐਂ ਲੱਗਦਾ ਹੁੰਦਾ ਵੀ ਜੇ ਕਿਤੇ ਹੋਰ ਸਾਨੂੰ ਮੌਕਾ ਮਿਲਦਾ ਤਾਂ ਕਰਦੇ, ਪਰ ਆਹ ਜਨਮ ਜਿਹੜਾ ਹੈਗਾ ਮੈਨੂੰ ਲੱਗਦਾ ਕਿ ਪੂਰਾ ਪੰਜਾਬ ਦੇ ਨਾਂ ਚੜ੍ਹ ਗਿਆ ਸਾਡਾ। ਤੁਹਾਡਾ ਵੀ ਬਹੁਤ ਬਹੁਤ ਸਵਾਗਤ ਹੈ ਔਰ ਸਭ ਤੋਂ ਪਹਿਲਾਂ ਤੁਹਾਨੂੰ ਵਧਾਈਆਂ ਜਿਹੜੀ ਤੁਹਾਨੂੰ ਡਾਕਟਰੇਟ ਦੀ ਡਿਗਰੀ ਮਿਲੀ ਹੈ।
ਜੀ।
ਔਰ ਇਹ ਬਹੁਤ ਘੱਟ ਲੋਕਾਂ ਦੇ ਨਸੀਬ 'ਚ ਹੁੰਦੀ ਹੈ।
ਜੀ।
ਔਰ ਤੁਸੀਂ ਵਾਕਈ ਆਯੁਰਵੇਦ ਦੇ ਖੇਤਰ ਦੇ ਵਿੱਚ ਔਰ ਘਰੇਲੂ ਨੁਸਖਿਆਂ ਦੇ ਖੇਤਰ ਦੇ ਵਿੱਚ ਵਧੀਆ ਚੈਨਲ ਜਿਹੜਾ ਦਿੱਤਾ ਲੋਕਾਂ ਨੂੰ, ਤਾਂ ਇਹ ਇੱਕ ਆਪਦੇ ਆਪ 'ਚ ਮਿਸਾਲ ਹੈ।
ਜੀ। ਜੀ।
ਅਸੀਂ ਚਾਹੁੰਦੇ ਹਾਂ ਕਿ ਹੋਰ ਵੀ ਤੁਸੀਂ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੋ ਔਰ ਆਯੁਰਵੇਦ ਨੂੰ ਇੱਦਾਂ ਹੀ ਅੱਗੇ ਵਧਾਉਣ ਦੀ ਪੂਰੀ ਕੋਸ਼ਿਸ਼ ਦੇ ਵਿੱਚ ਜਿਵੇਂ ਤੁਸੀਂ ਲੱਗੇ ਹੋਏ ਹੋ, ਲੱਗੇ ਰਹੋ। ਅੱਜ ਵੀ ਨਹੀਂ ਹੁੰਦਾ ਇਹ। ਇਹ ਅੱਜ ਵੀ ਨਹੀਂ ਹੁੰਦਾ। ਇਹ ਨਾ ਜਦੋਂ ਫਾਰੂਕੀ ਸਾਹਿਬ ਤੁਸੀਂ ਕੋਈ ਜਿੱਦ ਫੜਦੇ ਹੋ, ਇਹ ਜਿੱਦ ਕਰਨੀ ਹੈ। ਹੁਣ ਤੁਸੀਂ ਕੀ ਗੱਲ, ਤੁਸੀਂ ਆਪਦੇ ਚੈਨਲ ਤੇ ਕਿਤੇ ਭੰਗੜਾ ਪਾ ਨਹੀਂ ਸਕਦੇ ਲੋਕਾਂ ਨੂੰ ਲੈ ਕੇ? ਤੁਸੀਂ ਕਿਉਂ ਲੱਗੇ ਹੋਏ ਹੋ ਆਯੁਰਵੇਦ ਦੇ ਪਿੱਛੇ? ਤੁਹਾਨੂੰ ਪਤਾ ਹੈ ਵੀ ਅੱਜ ਮੈਨੂੰ ਡਾਕਟਰੇਟ ਦੀ ਡਿਗਰੀ ਮਿਲੀ ਹੈ, ਕੱਲ੍ਹ ਨੂੰ ਮੈਂ ਕੁਝ ਹੋਰ ਵੀ ਕਰੂੰਗਾ ਇਹਦੇ ਵਿੱਚ। ਕਿਉਂਕਿ ਜਦੋਂ ਕੋਈ ਵਿਸ਼ਾਲ ਪੇੜ ਬਣਦਾ, ਹੁਣ ਗੁਲਾਬ ਜਲ ਦੁਨੀਆ ਵੇਚਦੀ ਹੈ, ਤੁਹਾਨੂੰ ਇੱਕ ਚੀਜ਼ ਦਿਖਾਉਂਦਾ ਮੈਂ।
ਜੀ।
ਇਹ ਇਸ ਤਰ੍ਹਾਂ ਦੀ ਚੀਜ਼ ਬਣੀ ਹੋਈ ਹੈ ਜੀ, ਇਹ ਅਸਲੀ ਗੁਲਾਬ ਜਲ ਆ।
ਠੀਕ ਹੈ।
ਹੁਣ ਪਹਿਲਾਂ ਤਾਂ ਇਹਦੀ ਪੈਕਿੰਗ ਦੇਖੋ ਤੁਸੀਂ।
ਗੁਲਾਬਾਂ ਵਰਗੀ ਹੋਈ ਹੈ।
ਮੈਂ ਕਹਿੰਦਾ ਜੀ ਐਸ਼ਵਰੀਆ ਰਾਏ ਵਰਗੀ ਹੈ, ਕਹਿਣ ਨੂੰ ਤਾਂ ਸਾਰੇ ਹੀ ਹੈ। ਤੇ ਇਹ ਘੱਟੋ ਘੱਟ ਵੀ ਉਸ ਸੈਲਫ ਤੇ ਮਿਲਦਾ ਜਿਹੜੀ ਸੈਲਫ ਦੀ ਕੋਈ ਵੈਲਿਊ ਹੁੰਦੀ ਹੈ ਜੀ।
ਠੀਕ ਹੈ।
ਔਰ ਇਹਨੂੰ ਫਿਰ ਅਸੀਂ ਅੰਦਰ ਦੇਖੋ, ਕੱਪੜੇ ਤਾਂ ਜਿਹੜੇ ਪਾਏ ਪਾਏ, ਇਹਦੀ ਅੰਦਰ ਬਾਡੀ ਫੀਲਿੰਗ ਲਓ।
ਕੀ ਬਾਤ ਹੈ।
ਔਰ ਇਹਦਾ ਕੋਈ ਕਲਰ ਨਹੀਂ ਹੈਗਾ ਜੀ।
ਓਕੇ।
ਔਰ ਇਹਨੂੰ ਤੁਸੀਂ ਜਦੋਂ ਯੂਜ਼ ਕਰਨਾ ਗੁਲਾਬ ਜਲ ਨੂੰ, ਇਹਨੂੰ ਤੁਸੀਂ ਚਾਹੇ ਐਜ ਏ ਪਰਫਿਊਮ ਯੂਜ਼ ਕਰ ਲਓ, ਖੁਸ਼ਬੂ ਆਊਗੀ।
ਕੀ ਬਾਤ ਹੈ।
ਇਹਨੂੰ as a room freshener use ਕਰ ਲਓ, ਇਹਨੂੰ ਕਿਤੇ ਵੀ ਯੂਜ਼ ਕਰ ਲਓ ਜੀ। ਔਰ ਜਿਨ੍ਹਾਂ ਦੇ ਜ਼ਖਮ ਹੋ ਜਾਂਦਾ, ਜ਼ਖਮ ਦੇ ਉੱਤੇ ਸਪਰੇਅ ਕਰ ਦਿਓ, ਇਮੀਡੀਏਟ ਉੱਥੇ ਬਲੱਡ ਬੰਦ ਹੋ ਜਾਂਦਾ।
ਹਾਂਜੀ, ਓਕੇ।
ਇਹ ਪਿਓਰ ਹੈ। ਹੁਣ ਇਹ ਚੀਜ਼ਾਂ ਜਿਹੜੀਆਂ ਨੇ, ਠੀਕ ਹੈ, ਦੁਨੀਆ ਕਹਿੰਦੀ ਹੈ ਗੁਲਾਬ ਜਲ ਫਲਾਣਾ ਫਲਾਣਾ ਜਲ, ਪਰ ਜਦੋਂ ਤੁਸੀਂ ਕੋਈ ਕੰਮ ਕਰਨਾ ਨਾ, ਪਹਿਲਾਂ ਤਾਂ ਇਹ ਸੋਚ ਕੇ ਕਰਿਆ ਕਰੋ ਵੀ ਅਸੀਂ ਇਹ ਕੰਮ ਆਪਣੀ ਔਲਾਦ ਲਈ ਕਰ ਰਹੇ ਹਾਂ, ਆਪਣੇ ਮਾਂ-ਬਾਪ ਲਈ ਕਰ ਰਹੇ ਹਾਂ, ਆਪਣੇ ਬੱਚਿਆਂ ਲਈ ਪ੍ਰੋਡਕਟ ਤਿਆਰ ਕਰ ਰਹੇ ਹਾਂ। ਜੇ ਤੁਸੀਂ ਕਹਿੰਦੇ ਹੋ ਵੀ ਅਸੀਂ ਪੰਜਾਬੀ ਹਾਂ, ਸਾਡਾ ਪੰਜਾਬ ਹੈ, ਤਾਂ ਫਿਰ ਸਾਡਾ ਪੰਜਾਬ ਐ ਨਹੀਂ ਹੈ ਵੀ ਕੰਧਾਂ ਦਾ ਪੰਜਾਬ ਸਾਡਾ, ਬੰਦਿਆਂ ਦਾ ਪੰਜਾਬ ਸਾਡਾ, ਜਿਹੜੇ ਬੰਦੇ ਰਹਿੰਦੇ ਆ ਵਿੱਚ ਉਹ ਨੇ ਸਾਡੇ।
ਹੂੰ।
ਤਾਂ ਉਹਨਾਂ ਵਾਸਤੇ ਜਦੋਂ ਚੀਜ਼ ਬਣਦੀ ਆ, ਉਹ ਹੱਥ 'ਚ ਫੜ ਕੇ ਕਹੇ ਵੀ ਗੋਇਲ ਸਾਹਿਬ ਪੈਸੇ ਤਾਂ ਬਹੁਤ ਲੈ ਲਏ ਤੁਸੀਂ, ਪਰ ਗੱਲਬਾਤ ਬਣ ਗਈ। ਬਸ ਮਾਇਆ ਨੇ ਤਾਂ ਇੱਥੇ ਹੀ ਰਹਿ ਜਾਣਾ, ਗੱਲਬਾਤ ਨੇ ਨਾਲ ਜਾਣਾ।
ਹੂੰ, ਬਿਲਕੁਲ ਠੀਕ ਹੈ।
ਤੇ ਇਹ ਚੀਜ਼ਾਂ ਜਿਹੜੀਆਂ ਨੇ ਨਾ ਜੀ ਫਰੂਕੀ ਸਾਹਿਬ, ਇਸ ਤਰ੍ਹਾਂ ਮਤਲਬ ਚੀਜ਼ਾਂ ਬਣਾਉਣ ਦੇ ਵਿੱਚ ਹੁਣ ਤੁਸੀਂ ਦੇਖੋ ਇੱਕ ਚੀਜ਼, ਹਿੰਗ ਦੁਨੀਆ ਹੀ ਕਰਦੀ ਹੈ। ਇਹ ਹੈਗੀ ਹੈ ਜੀ ਬੰਦਾਨੀ ਹਿੰਗ।
ਠੀਕ ਹੈ ਜੀ।
ਮਤਲਬ ਇਹ ਹਿੰਗ ਦਾ ਆਪਦਾ ਇੱਕ ਰੁਤਬਾ, ਆਪਦਾ ਇੱਕ ਜਲਵਾ। ਇਹ ਤੁਹਾਨੂੰ ਮਿਲੂਗੀ ਹਿੰਗ ਜਿੱਥੇ, ਜਿਵੇਂ ਕਹਿ ਦੋ ਨਾ ਵੀ ਹਾਈਐਸਟ ਰਿਚ ਘਰਾਣਿਆਂ ਦੇ ਵਿੱਚ ਹਿੰਗ ਲਈ ਜਾਂਦੀ ਹੈ।
ਠੀਕ ਠੀਕ ਹੈ।
ਇਹ ਮੈਂ ਆਪਣੇ ਆਮ ਲੋਕਾਂ ਲਈ ਲੈ ਕੇ ਆਇਆ। ਬਿਲਕੁਲ ਹਾਲੇ ਤਾਂ ਇਹ ਬਲਿਸਟਰ ਪੈਕ 'ਚ ਹੈ। ਫਿਰ ਤੁਸੀਂ ਦੇਖੋ ਇਹਦੇ ਵਿੱਚ ਚਮਚ, ਜਿੰਨੀ ਖਾਣੀ ਹੈ ਉੱਡਾ ਕੁ ਚਮਚ ਬਣਾਇਆ ਵੀ ਇੰਨੀ ਕੁ ਕੱਢ ਕੇ ਖਾਣੀ ਹੈ।
ਹੂੰ ਹੂੰ। ਠੀਕ ਹੈ।
ਨਾਲ ਇਹਦੀ ਫਿਰ ਪੈਕਿੰਗ ਵਗੈਰਾ ਹਰ ਚੀਜ਼ ਦੇ ਉੱਤੇ ਇੰਨਾ ਕੁ ਜ਼ੋਰ ਲਾਇਆ ਕਿ ਬੰਦਾ ਥੋੜ੍ਹਾ ਜਿਹਾ ਪ੍ਰਾਊਡ ਫੀਲ ਕਰੇ ਵੀ ਮੈਂ ਆਯੁਰਵੇਦ ਦੇ ਵਿੱਚ ਗਿਆ।
ਹੂੰ।
ਤਾਂ ਇਸ ਤਰ੍ਹਾਂ ਦੀਆਂ ਜਿਹੜੀਆਂ ਚੀਜ਼ਾਂ ਨੇ ਫਰੂਕੀ ਸਾਹਿਬ, ਇਹ ਦੇਣ ਵਾਸਤੇ ਸਾਨੂੰ ਇੱਕ ਸਮਾਂ ਲੱਗਿਆ।
ਠੀਕ ਹੈ।
ਔਰ ਬੜੀ ਗੱਲ ਹੁੰਦੀ ਹੈ ਜਦੋਂ ਅਸੀਂ ਕਿਸੇ ਗੱਲ ਦੇ ਪਿੱਛੇ ਪੈਂਦੇ ਹਾਂ, ਤਾਂ ਜੇ ਕੋਈ ਵੀ ਇਨਸਾਨ ਕਿਸੇ ਵੀ ਚੀਜ਼ ਨੂੰ ਮੱਥ ਲਏ ਨਾ, ਉਹ ਹੋ ਜਾਂਦੀ ਹੈ। ਅੱਜ ਮਿੱਤਰੋ ਪਹੁੰਚ ਗਿਆ ਆਪਾਂ ਉਸ ਸਟੇਸ਼ਨ 'ਤੇ, ਜਿਹੜੇ ਸਟੇਸ਼ਨ 'ਤੇ ਤੁਹਾਨੂੰ ਕਿਹਾ ਸੀਗਾ ਵੀ ਚੰਡੀਗੜ੍ਹ ਦੀ ਜੜ੍ਹ 'ਚ ਆਯੁਰਵੇਦ ਦਾ ਪੋਸਟ ਗ੍ਰੈਜੂਏਟ ਇੰਸਟੀਚਿਊਟ ਬਣੂਗਾ, ਜਿਹ 'ਚ ਆਯੁਰਵੈਦਿਕ ਜੜੀ ਬੂਟੀਆਂ ਨੂੰ ਫੜ ਫੜ ਕੇ ਚੰਗੀ ਚੰਗੀ ਤਰ੍ਹਾਂ ਦੇਖ ਦੇਖ ਕੇ ਵਿਦਵਾਨ ਲੋਕ ਕੰਮ ਕਰਨਗੇ।
ਕਿਆ ਬਾਤ ਹੈ।
ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ ਸੁਭਾਸ਼ ਗੋਇਲ ਵਰਗਿਆਂ ਦਾ ਕੀ ਹੈ, ਕਦੋਂ ਕਿੱਧਰ ਚਲੇ ਜਾਣ, ਪਟਾਕੇ ਪੈ ਜਾਂਦੇ, ਤੁਰੇ ਜਾਂਦੇ।
ਹੂੰ ਹੂੰ
ਪਰ ਲੇਕਿਨ ਜਦੋਂ ਕੋਈ ਇੰਸਟੀਚਿਊਟ ਬਣਦਾ, ਉਹਦੇ ਵਿੱਚ ਕੰਮ ਤੁਹਾਡੇ ਬੱਚਿਆਂ ਨੇ ਔਰ ਤੁਸੀਂ ਉਹ ਕਰਨਾ, ਔਰ ਉਹ ਇੰਸਟੀਚਿਊਟ ਦੀ ਤਿਆਰੀ ਕਰ ਦਿੱਤੀ ਹੈ। ਬਿਲਕੁਲ ਹੈ, ਜਿਵੇਂ ਹੁਣ ਮੰਨ ਲਓ ਮੈਂ ਤੁਹਾਨੂੰ ਦੱਸਦਾ, ਜਿਹਨਾਂ ਦੀ ਗਟ ਹੈਲਥ ਖਰਾਬ ਹੈ, ਜਿਹਨਾਂ ਦਾ ਪੇਟ ਖਰਾਬ ਰਹਿੰਦਾ, ਹਾਜ਼ਮਾ ਠੀਕ ਨਹੀਂ, ਉਹਨਾਂ ਲੋਕਾਂ ਨੂੰ ਮੈਂ ਦੱਸਿਆ ਸੀਗਾ, ਜਿਹੜੇ ਇਹ ਵੀ ਕਹਿੰਦੇ ਸੀ ਗੋਇਲ ਸਾਹਿਬ ਕਬਜ਼ ਬਹੁਤ ਰਹਿੰਦੀ ਆ, ਸਾਲਾਂ ਤੋਂ ਹੀ ਕਬਜ਼ ਰਹਿੰਦੀ ਆ।
ਹੂੰ।
ਮੈਂ ਟੀਵੀ ਤੇ ਬੈਠ ਕੇ ਦੱਸਿਆ ਕਿ ਜੀਰਾ, ਅਜਵਾਇਣ ਤੇ ਸੌਂਫ। ਹੁਣ ਇਹਦੇ ਵਿੱਚ ਸੌਂਫ ਜਿਹੜੀ ਉਹ ਡਬਲ ਕਰ ਲਓ ਜੇ ਗਰਮੀ ਕਰਦੀ ਹੈ, ਨਹੀਂ ਨਾਰਮਲ ਰਹਿਣ ਦਿਓ ਬਰਾਬਰ। ਜੀਰਾ, ਅਜਵਾਇਣ ਤੇ ਸੌਂਫ ਨੂੰ ਬਰਾਬਰ ਮਾਤਰਾ 'ਚ ਲੈ ਕੇ ਤਵੇ ਤੇ ਸੇਕ ਲਓ, ਸੇਕ ਕੇ ਉਹਦਾ ਪਾਊਡਰ ਬਣਾ ਲਓ। ਉਹ ਪਾਊਡਰ ਜਿਹੜਾ ਹੈਗਾ ਇੱਕ ਚਮਚਾ ਖਾਣਾ ਖਾਣ ਤੋਂ ਬਾਅਦ, ਛੋਟੇ ਵਾਲਾ ਚਮਚਾ, ਵੱਡਾ ਨਾ ਭਰ ਕੇ ਖਾਇਓ, ਛੋਟਾ ਚਮਚ ਜਿਹੜਾ ਹੈਗਾ ਉਹਨੂੰ ਖਾਣਾ ਤੁਸੀਂ ਖਾਣਾ ਖਾਣ ਤੋਂ ਬਾਅਦ ਚਬਾ ਚਬਾ ਕੇ ਖਾਣਾ, ਚੂਸ ਚੂਸ ਕੇ ਖਾਣਾ। ਜਦੋਂ ਇਹ ਮੂੰਹ ਚੋਂ ਖਤਮ ਹੋ ਜੇ, ਫਿਰ ਕੋਸਾ ਪਾਣੀ ਜਿਹੜਾ ਹੈਗਾ ਉਹ ਸਿਪ ਕਰ ਕਰਕੇ ਪੀਣਾ, ਤਾਂ ਕਿ ਤੁਹਾਨੂੰ ਇਹ ਲੱਗੇ ਕਿ ਜਿਹੜਾ ਪੇਟ ਸੀਗਾ ਉਹ 'ਚ ਜਿਹੜੀ ਗੈਸ ਬਣਦੀ ਹੈ, ਉਹ 'ਚ ਜਿਹੜੀ ਬਦਹਜ਼ਮੀ ਹੁੰਦੀ ਹੈ ਜਾਂ ਖਾਣਾ ਇੱਥੇ ਪਿਆ ਰਹਿੰਦਾ, ਐਸਿਡਿਟੀ ਹੈ, ਜਲਨ ਹੈ, ਤੁਸੀਂ ਖਾਓਗੇ ਤਾਂ ਕਮਾਲ ਦਾ ਰਿਜ਼ਲਟ ਆਊਗਾ। Thank you ਤਾਂ ਲੋਕਾਂ ਨੇ ਪਹਿਲਾਂ ਬਥੇਰਾ ਬੋਲਿਆ, ਤੁਸੀਂ ਵੀ ਬੋਲੋ। ਜੋੜਾਂ ਵਾਸਤੇ ਅਸੀਂ ਜਦੋਂ ਦਿੰਦੇ ਸੀਗੇ ਨਾ ਜੀ, 1990 91 ਦੀਆਂ ਗੱਲਾਂ ਨੇ, 92 ਦੀਆਂ, ਲਗਾਤਾਰ ਇਹ 96 ਤੱਕ ਅਸੀਂ ਚਲਾਇਆ ਇਹ ਕੰਮ ਕਿ ਲੋਕਾਂ ਨੂੰ ਅਸੀਂ ਨੁਸਖੇ ਹੀ ਦਿੰਦੇ ਹੁੰਦੇ ਸੀਗੇ। ਉਹਦੇ ਵਿੱਚ ਅਸੀਂ ਦਿੱਤਾ ਇੱਕ ਨੰਬਰ ਤਿਲ, ਚਿੱਟੇ ਤਿਲ ਤੇ ਚਿੱਟੀ ਖਸਖਸ, ਸਫੇਦ, ਤੇ ਇਹ ਕਾਲੇ ਮਿਲ ਜਾਣ ਤਾਂ ਸੋਨੇ ਤੇ ਸੁਹਾਗਾ।
ਠੀਕ ਹੈ। ਠੀਕ ਹੈ।
ਤੇ ਇਹ ਜਦੋਂ ਅਸੀਂ ਦਿੱਤੇ ਤਾਂ ਇਹਨਾਂ ਨੂੰ ਅਸੀਂ ਕਹਿੰਦੇ ਸੀ ਵੀ ਤਵੇ ਤੇ ਭੁੰਨ ਲਓ। ਤਵੇ ਤੇ ਭੁੰਨ ਕੇ ਚੰਗੀ ਤਰ੍ਹਾਂ ਜਦੋਂ ਸੇਕ ਜਿਹਾ ਨਿਕਲ ਜੇ, ਫਿਰ ਇਹਨੂੰ ਤਵੇ ਤੋਂ ਉਤਾਰ ਕੇ ਠੰਡੇ ਕਰਕੇ ਇਹਨਾਂ ਦਾ ਪਾਊਡਰ ਬਣਾ ਕੇ ਰੱਖੋ। ਇਹ ਬਣੂਗੀ ਪੰਜੀਰੀ ਤੁਹਾਡੀ, ਸਿੰਪਲ ਪੰਜੀਰੀ। ਇਹਦਾ ਇੱਕ ਚਮਚਾ ਸ਼ਾਮ ਨੂੰ 5 ਵਜੇ ਖਾ ਲਓ, ਰਾਤ ਨੂੰ ਸੌਣ ਲੱਗੇ ਖਾ ਲਓ, ਜਿਹੜਾ ਟਾਈਮ, ਮਤਲਬ ਇੱਕੋ ਹੀ ਖਾਣਾ ਡੇਲੀ। ਉਹਦੇ ਨਾਲ ਹਲਦੀ ਵਾਲਾ ਦੁੱਧ ਪੀਓ, ਤਾਂ ਤੁਸੀਂ ਸਵੇਰੇ ਜਦੋਂ ਉੱਠੋਗੇ ਸਰੀਰ ਖੁੱਲ੍ਹਿਆ ਹੋਊਗਾ, ਜਕੜਨ ਖਤਮ ਹੋਈ ਹੋਊਗੀ। ਇਹ ਗੱਲ ਫਰੂਕੀ ਜੀ 90 ਦੀ ਹੈ, ਜਦੋਂ ਲੋਕਾਂ ਨੂੰ ਸ਼ੁੱਧ ਖਾਣਾ ਮਿਲਿਆ ਕਰਦਾ ਸੀ, ਸਬਜ਼ੀਆਂ ਆਰਗੈਨਿਕ ਮਿਲਿਆ ਕਰਦੀਆਂ ਸੀ, ਦੁੱਧ ਉਹਨਾਂ ਨੂੰ ਠੀਕ ਮਿਲਿਆ ਕਰਦਾ, ਵੱਧ ਤੋਂ ਵੱਧ ਦੁੱਧ 'ਚ ਪਾਣੀ ਪਾ ਦਿੰਦਾ ਸੀ, ਹੋਰ ਨਹੀਂ ਕੋਈ ਗੜਬੜ ਕਰਦਾ ਸੀ, ਇੰਨਾ ਕੁ ਤਾਂ ਚੱਲਦਾ, ਕਿਉਂਕਿ ਉਹ ਜਿਹੜਾ ਬਿਨਾਂ ਪਾਣੀ ਵਾਲਾ ਹਜਮ ਵੀ ਨਹੀਂ ਆਉਂਦਾ ਸੀ ਲੋਕਾਂ ਦੇ।
ਕਿਆ ਬਾਤ ਹੈ।
ਤੇ ਉਦੋਂ ਇਹ ਚੀਜ਼ਾਂ ਜਦੋਂ ਮਿਲਦੀਆਂ ਸੀ ਉਦੋਂ ਇਹ ਨੁਸਖੇ ਸੀਗੇ। ਪਰ ਹੁਣ ਜਿਹੜਾ ਦੌਰ ਆ ਗਿਆ, ਹੁਣ ਹਰ ਚੀਜ਼ 'ਚ ਮਿਲਾਵਟ ਹੈ ਜੀ। ਹੁਣ ਤਿਲ ਖਸਖਸ ਤਾਂ ਕੰਮ ਕਰਦੇ ਆ, ਪਰ ਉਹਦੇ ਨਾਲ ਨਾਲ ਜਿਵੇਂ ਬਹੁਤ ਸਾਰੀਆਂ ਔਸ਼ਧੀਆਂ ਨੇ ਆਯੁਰਵੈਦਿਕ ਦੇ ਵਿੱਚ, ਸਭ ਤੋਂ ਵਧੀਆ ਔਸ਼ਧ ਹੈਗੀ ਹੈ ਕਾਲੀ ਹਲਦੀ, ਅੰਬਾ ਹਲਦੀ, ਦਾਰੂ ਹਲਦੀ ਤੇ ਉਹਦੇ ਵਿੱਚ ਜੰਗਲੀ ਹਲਦੀ, ਇੱਕ ਆਪਣੀ ਪੀਲੀ ਹਲਦੀ, ਪੰਜ ਹਲਦੀਆਂ ਦਾ ਮਿਸ਼ਰਣ, ਇਹਨੂੰ ਕਿਹਾ ਗਿਆ ਪੰਚਮ ਹਲਦੀ।
ਠੀਕ ਹੈ।
ਇਹ ਲੋਕ ਘਰੇ ਬਣਾਉਂਦੇ ਆ, ਘਰੇ ਖਾਂਦੇ ਆ। ਪਰ ਜਿਹੜੇ ਲੋਕ ਪੀਜੀ 'ਚ ਰਹਿੰਦੇ ਆ ਜਾਂ ਲੋਕ ਆਰਮੀ ਜੌਬ ਕਰਦੇ ਆ, ਇੱਧਰ ਉੱਧਰ ਬੈਠੇ ਆ, ਆਪਣੇ ਘਰਾਂ ਦਾ ਉਹਨਾਂ ਨੂੰ ਦੇਖਿਆਂ ਨੂੰ ਕਈ ਕਈ ਦਿਨ ਹੋ ਜਾਂਦੇ ਆ, ਉਹਨਾਂ ਲੋਕਾਂ ਵਾਸਤੇ ਫਿਰ ਅਸੀਂ ਪ੍ਰੋਡਕਟ ਇਹ ਰੈਡੀ ਕੀਤਾ ਪੰਚਮ ਹਲਦੀ। ਇਹ ਜਿਹੜਾ ਪੰਚਮ ਹਲਦੀ ਵਾਲਾ ਨਾ ਜੀ, ਇਹ ਮੇਰੇ ਦਿਮਾਗ ਦੀ ਕਾਢ ਨਹੀਂ ਹੈਗੀ।
ਹਾਂਜੀ।
ਇਹ ਸਾਡੇ ਇੱਕ ਬਹੁਤ ਵਿਦਵਾਨ ਵੈਦ ਆ, ਡਾਕਟਰ ਅਨਿਲ ਕੁਮਾਰ ਜੀ ਨੇ। ਉਹਨਾਂ ਨਾਲ ਇੱਕ ਦਿਨ ਬੈਠੇ ਬੈਠੇ ਗੱਲ ਹੋ ਰਹੀ ਸੀ ਵੀ ਵੈਦ ਜੀ, ਅੱਜ ਕੱਲ੍ਹ ਮਿਲਾਵਟ ਯੁੱਗ 'ਚ ਬਹੁਤ ਆ ਗਈ ਤੇ ਕੀ ਕਰੀਏ, ਕੋਈ ਵੀ ਚੀਜ਼ ਦਿੰਦੇ ਆ ਲੋਕਾਂ ਨੂੰ ਹਜਮ ਨਹੀਂ ਆਉਂਦੀ, ਗੱਲ ਨਹੀਂ ਬਣਦੀ। ਤਾਂ ਵੈਦ ਜੀ ਕਹਿੰਦੇ ਵੀ ਗੋਇਲ, ਗੱਲ ਇਹ ਆ ਵੀ ਜਿਹੜੇ ਸਾਡੇ ਵਿਦਵਾਨ ਹੋਏ ਨੇ ਉਹਨਾਂ ਨੇ ਇੱਕ ਗੱਲ ਕਹੀ ਆ ਵੀ ਜਦੋਂ ਸੜਕ ਤੇ ਕੰਡੇ ਵਿਛ ਜਾਣ ਨਾ, ਤਾਂ ਉਹ ਨਹੀਂ ਇਕੱਠੇ ਹੋ ਸਕਦੇ।
ਪੈਰਾਂ 'ਚ ਬੂਟ ਪਾ ਲਓ ਮੋਟੇ ਮੋਟੇ, ਤਾਂ ਉਹਨਾਂ ਦੇ ਉੱਤੋਂ ਤਾਂ ਫਿਰ ਇਹ ਚੀਜ਼ ਬਣੀ ਪੰਚਮ ਹਲਦੀ।
ਹੂੰ, ਕੀ ਬਾਤ ਹੈ, ਕੀ ਬਾਤ ਹੈ, ਕੀ ਬਾਤ ਹੈ, ਕਿਆ ਬਾਤ ਹੈ।
ਤਾਂ ਉਹਨਾਂ ਨੇ ਫਿਰ ਮੈਨੂੰ ਨੁਸਖਾ ਦਿੱਤਾ ਵੀ ਜਿਹਨੇ ਇਹ ਪੰਚਮ ਹਲਦੀ ਖਾ ਲਈ ਨਾ ਲਗਾਤਾਰ 5-6 ਮਹੀਨੇ, ਉਹਨੂੰ ਕੋਈ ਵੀ ਵਾਇਰਸ ਤੰਗ ਨਹੀਂ ਕਰ ਸਕਦਾ, ਉਹਨੂੰ ਕੋਈ ਮਿਲਾਵਟ ਕੁਛ ਨਹੀਂ ਕਹਿ ਸਕਦੀ, ਉਹ ਜੋ ਮਰਜ਼ੀ ਖਾਏ ਪੀਵੇ, ਉਹਦੇ ਪੇਟ ਦੇ ਵਿੱਚ ਕਦੇ ਇਨਫੈਕਸ਼ਨ ਨਹੀਂ ਆਉਂਦੀ। ਤਾਂ ਫਿਰ ਅਸੀਂ ਬਣਾਇਆ। ਅੱਜ ਫਰੂਕੀ ਜੀ ਤੁਸੀਂ ਦੇਖਿਓ, ਇਕੱਲਾ ਗੂਗਲ 'ਤੇ ਜਾਣਾ, ਨਾਰਮਲ ਗੂਗਲ 'ਤੇ, ਚਾਹੇ ਤੁਸੀਂ ਲੇਹ ਲਦਾਖ ਬੈਠੇ ਹੋ, ਚਾਹੇ ਤੁਸੀਂ ਜਾਪਾਨ ਬੈਠੇ ਹੋ, ਚਾਹੇ ਕਿਤੇ ਬੈਠੇ ਹੋ, ਤੁਸੀਂ ਉੱਥੇ ਇੱਕ ਗੱਲ ਲਿਖਣੀ ਹੈ ਪੰਚਮ ਹਲਦੀ, ਇੱਕੋ ਹੀ ਆਊਗੀ।
ਜੀ। ਹੂੰ।
ਕਿਆ ਬਾਬੇ ਦੀ ਮਿਹਰ ਹੋਈ, ਪੰਚਮ ਹਲਦੀ। ਔਰ ਉਸ ਹਲਦੀ ਦਾ ਕੋਈ ਤੋੜ ਵੀ ਹੈ ਨਹੀਂ। ਔਰ ਜਿਹਨੂੰ ਵੀ ਅੱਜ ਤੱਕ ਜਿਹੜਾ ਲੈ ਕੇ ਗਿਆ ਇੱਕ ਡੱਬੀ, ਉਹਨੇ ਅੱਗੇ ਮਤਲਬ ਗਈਆਂ ਹੀ ਗਈਆਂ ਨੇ, ਕਦੇ ਉਹ ਰੁਕੀ ਨਹੀਂ।
ਕਿਆ ਬਾਤ ਹੈ, ਕਿਆ ਬਾਤ।
ਤੁਹਾਡੇ ਖਾਣ ਪਾਨ 'ਤੇ ਡਿਪੈਂਡ ਕਰਦਾ। ਹੁਣ ਤੁਸੀਂ ਦੇਖੋ 30 ਸਾਲ ਹੋ ਗਏ ਜੀ ਮੈਨੂੰ, 35 ਸਾਲ ਜਿਹੜੀ ਮੈਨੂੰ ਅਸਲੀ ਹੋਸ਼ ਆਈ ਸੀ, ਕਿਉਂਕਿ 20-25 ਸਾਲ ਦੀ ਉਮਰ ਤੱਕ ਤਾਂ ਕੋਈ ਬਹੁਤਾ ਪਤਾ ਨਹੀਂ ਸੀ ਉਦੋਂ, ਕਿਉਂਕਿ 30 ਸਾਲ ਦੀ ਉਮਰ 'ਚ ਤਾਂ ਮੈਂ ਪਹਿਲੀ ਵਾਰੀ ਚਾਕਲੇਟ ਖਾਧੀ ਆ, ਉਦੋਂ ਹੁੰਦੀ ਹੀ ਨਹੀਂ ਸੀ ਇਹ ਚੀਜ਼ਾਂ ਆਪਣੇ ਕੋਲੇ, ਹੈ ਨਾ।
ਓਕੇ। ਹੂੰ। ਹਾਂਜੀ। ਠੀਕ ਹੈ।
ਤਾਂ ਜਦੋਂ ਨਾ ਇੱਕ ਵੱਡੀ ਚੀਜ਼ ਸਾਹਮਣੇ ਆਈ ਕਿ ਮੈਂ ਇੱਕ ਸਾਬਣ ਜਿਹੜਾ ਉਦੋਂ ਯੂਜ਼ ਕਰਦਾ ਸੀ ਅੱਜ ਵੀ ਉਹੀ ਆ, ਪੇਸਟ ਜਿਹੜਾ ਉਦੋਂ ਯੂਜ਼ ਕੀਤਾ ਮੈਂ ਅੱਜ ਵੀ ਉਹੀ ਆ।
ਅੱਛਾ। ਠੀਕ ਹੈ।
ਮੈਨੂੰ ਕੋਈ ਲੱਖ ਜ਼ੋਰ ਲਾ ਲਵੇ, ਹੋਟਲਾਂ 'ਚ ਵੀ ਨਵੇਂ ਨਵੇਂ ਪੇਸਟ ਮਿਲਦੇ ਆ, ਮੈਂ ਉਹਨਾਂ ਦਾ ਪੇਸਟ ਖੋਲ੍ਹਦਾ ਤੱਕ ਨਹੀਂ, ਚੱਕ ਕੇ ਟੈਚੀ 'ਚ ਰੱਖ ਲੈਣਾ ਵੀ ਘਰੇ ਲੈ ਜਾਂਗੇ, ਕਿਉਂ ਛੱਡੀਏ, 5 ਸਟਾਰ ਵਾਲੇ ਨੂੰ ਪੈਸੇ ਦਿੱਤੇ ਹੋਏ ਆ। ਤੇ ਲੇਕਿਨ ਬਰੱਸ਼ ਆਪਦਾ ਕਰੀਦਾ। ਤੇ ਉਸੇ ਤਰ੍ਹਾਂ ਟਾਵਲ ਨਹੀਂ ਜੀ ਮੈਂ ਚੇਂਜ ਕੀਤਾ ਕਦੇ, ਆਪਣਾ ਟਾਵਲ ਹੁੰਦਾ ਹਮੇਸ਼ਾ।
ਠੀਕ ਹੈ। ਠੀਕ।
ਇਹ ਕੁਛ ਚੀਜ਼ਾਂ ਨੇ ਜਿਨ੍ਹਾਂ ਦੀ ਗੌਰ ਕਰੋ।
ਠੀਕ ਹੈ।
ਜਿਵੇਂ ਚੱਪਲ ਹੈ ਪੈਰਾਂ ਦੇ ਵਿੱਚ, ਕਿਸੇ ਦੀ ਚੱਪਲ ਨਾ ਪਹਿਨੋ ਕਦੇ ਵੀ।
ਹੂੰ।
ਇਹ ਇੱਕ ਸਾਇੰਟੀਫਿਕ ਗੱਲ ਹੈ ਮੈਂ ਤੁਹਾਡੇ ਨਾਲ ਕਰਨ ਜਾ ਰਿਹਾ, ਕਿਉਂਕਿ ਜਿਹੜਾ ਬੰਦਾ ਜਿਹੜੀ ਚੱਪਲ ਜਾਂ ਬੂਟ ਕਿਸੇ ਦੇ ਵੀ ਨੇ, ਉਹਦੇ ਸਾਰੇ ਉਹਦੇ ਵਿੱਚ ਆਏ ਹੁੰਦੇ ਨੇ ਪ੍ਰਭਾਵ, ਉਹ ਤੁਹਾਨੂੰ ਉਹਨੇ ਕਰਨਾ ਹੀ ਕਰਨਾ।
ਐਂਜ਼ਾਈਮ ਸਾਰੇ ਉਹਦੇ ਵਿੱਚ। ਹੂੰ।
ਤਾਂ ਇਹ ਚੀਜ਼ਾਂ ਥੋੜ੍ਹੀਆਂ ਜਿਹੀਆਂ ਨੇ, ਇੱਕ ਨਹੁੰ ਆਪਦੇ ਕੱਟ ਕੇ ਰੱਖੋ, ਸਾਫ਼ ਰੱਖੋ। ਤੇਲ ਸਰ੍ਹੋਂ ਦਾ ਮੈਂ ਕੋਈ ਦਿਨ ਇਹੋ ਜਿਹਾ ਨਹੀਂ ਜਿੱਦਣ ਨਹੁੰਆਂ ਦੇ ਵਿੱਚ ਨਹੀਂ ਲਾਇਆ, ਪੈਰਾਂ 'ਤੇ ਹੱਥਾਂ ਦੇ ਵਿੱਚ। ਇਹ ਗੱਲਾਂ ਮੈਂ ਤਾਂ ਕਰਦਾ ਕਿ ਤੁਹਾਨੂੰ ਸੱਚਮੁੱਚ ਉਹ ਚੀਜ਼ ਸਮਝ ਆਵੇ ਕਿ ਆਪਾਂ ਕੀਤੀਆਂ ਨੇ। ਵਾਲਾਂ ਦੇ ਵਿੱਚ ਤੇਲ ਸਰ੍ਹੋਂ ਦਾ ਹਮੇਸ਼ਾ ਲਾਉਣਾ ਮੈਂ, ਮਤਲਬ ਕੋਈ ਵੀ ਇਹੋ ਜਿਹਾ ਦਿਨ ਨਹੀਂ ਕਿ ਮੈਂ ਬਿਨਾਂ ਤੇਲ ਤੋਂ ਨਹਾਇਆ ਹੋਵਾਂ।
ਹੂੰ।
ਬਾਡੀ 'ਤੇ ਤੇਲ ਮਲਣਾ, ਸਿਰ 'ਤੇ ਲਾਉਣਾ। ਅੱਜ ਕੱਲ੍ਹ ਮੈਂ ਲੋਕਾਂ ਨੂੰ ਵੀ ਲਵਾ ਰਿਹਾ ਵੀ ਲਾਇਆ ਕਰੋ। ਇਹਦੇ ਨਾਲ ਕੀ ਹੈ ਕਿ ਫਲੈਕਸੀਬਿਲਟੀ, ਜਿਵੇਂ ਹੁਣ ਸੁਬਾਹ ਤੋਂ ਰਾਤ ਤੱਕ 2.5 ਫੁੱਟ ਦੀ ਕੁਰਸੀ 'ਚ ਬਹਿ ਕੇ ਟਾਈਮ ਕੱਢਣਾ ਖੇਡ ਨਹੀਂ ਹੁੰਦਾ, ਬੰਦਾ ਇਕੱਠਾ ਹੋ ਜਾਂਦਾ।
ਹੂੰ, ਬਿਲਕੁਲ ਠੀਕ ਹੈ। ਹੂੰ।
ਪਰ ਇੱਥੇ ਤੁਸੀਂ ਮੈਨੂੰ ਸਵੇਰੇ ਮਿਲ ਲਿਓ 9 ਵਜੇ, ਰਾਤ ਨੂੰ ਮਿਲ ਲਿਓ 10 ਵਜੇ, ਇਹੋ ਜਿਹੇ ਹੋਵਾਂਗੇ। ਕਿਉਂ? ਕਿਉਂਕਿ ਸਵੇਰੇ ਸਵੇਰੇ ਨਾ ਜੀ 2-3 ਆਸਨ ਨੇ।
ਜੀ ਜੀ।
ਪਹਿਲਾ ਆਸਨ ਮੰਡੂਕ ਆਸਨ, ਦੂਜਾ ਬਜਰ ਆਸਨ, ਫਿਰ ਥੋੜ੍ਹੀ ਜਿਹੀ PT ਜਿਹੜੀ ਆਪਾਂ ਸਕੂਲ 'ਚ ਕਰਦੇ ਰਹੇ ਹਾਂ, 1 2 3 4 5 6 7 8 9 10, ਉਹ PT।
ਠੀਕ ਹੈ। ਠੀਕ ਹੈ।
ਫਿਰ ਉਸ ਤੋਂ ਬਾਅਦ ਕਮਾਲ ਹੈ ਜੀ, ਉਹ PT ਲੋਕਾਂ ਨੇ ਛੱਡਤੀ, ਮੈਂ ਤੇ ਛੱਡੀ ਨਹੀਂ ਉਹ।
ਅੱਛਾ।
ਪੂਰੀ ਸਾਰੀ ਪੂਰੀ ਸਵੇਰੇ ਹੁੰਦੀ ਹੈ ਔਰ ਸਾਰੀ ਇਹ ਐਕਸਰਸਾਈਜ਼ ਪ੍ਰੋਪਰ ਹੁੰਦੀਆਂ ਨੇ। ਔਰ ਮੇਰੀ ਉਮਰ ਤੋਂ ਤੁਹਾਨੂੰ ਅੰਦਾਜ਼ਾ ਲਾਉਣਾ ਪਊਗਾ ਕਿ 40% ਇੰਡੀਆ ਮੇਰੇ ਤੋਂ ਬੜਾ ਹੈ, 60% ਛੋਟਾ। ਹਿਸਾਬ ਲਾ ਲਓ।
ਇੰਨੀ ਕੁ ਹੋਊਗੀ। ਬਾਕੀ ਜਿਹੜਾ 40% ਰਹਿ ਗਿਆ, ਉਹਨੂੰ ਵੀ ਅਗਲੇ 2 ਸਾਲਾਂ ਤੱਕ ਕਵਰ ਕਰ ਲਾਂਗੇ, ਵਿੱਚ ਹੀ ਜਾ ਲਾਂਗੇ। ਮਤਲਬ ਸੀਨੀਅਰ ਸਿਟੀਜ਼ਨ ਹੋਣ ਵਾਲੇ ਆ।
ਅੱਛਾ।
ਔਰ ਉਹਦਾ ਵੀ ਲਾਹਾ ਲਵਾਂਗੇ। ਜੇ 1000 ਰੁਪਇਆ ਮਿਲੂਗਾ ਆਪਾਂ ਲਿਆਂਗੇ ਨਾ ਵੀ ਖੁਸ਼ੀ ਹੁੰਦੀ ਹੈ ਸੀਨੀਅਰ ਸਿਟੀਜ਼ਨ ਦਾ ਚੈੱਕ ਮਿਲਿਆ ਵੀ। ਤੇ ਇਹ ਜਿਹੜੀਆਂ ਚੀਜ਼ਾਂ ਨੇ ਨਾ, ਇਹ ਹੋਣੀਆਂ ਚਾਹੀਦੀਆਂ ਨੇ ਵੀ ਜਦੋਂ ਆਪਾਂ ਸੀਨੀਅਰ ਸਿਟੀਜ਼ਨ ਦਾ ਭੱਤਾ ਲੈਣ ਜਾਈਏ ਤਾਂ ਉਹ ਐਂ ਇੱਕ ਵਾਰ ਦੇਖੇ ਤੁਹਾਡੇ ਵੱਲ ਵੀ ਯਾਰ ਝੂਠ ਬੋਲਦਾ, ਫਿਰ ਸਵਾਦ ਹੈ। ਇਹ ਨਾ ਹੋਵੇ ਵੀ ਤੁਸੀਂ 40 ਦੇ ਹੋ, ਉੱਧਰ ਤੁਹਾਨੂੰ ਕੋਈ ਕਹੇ ਤੈਨੂੰ ਸੀਨੀਅਰ ਸਿਟੀਜ਼ਨ ਪੈਨਸ਼ਨ ਨਹੀਂ ਲੱਗੀ ਹਲੇ। ਤਾਂ ਇਹ ਚੀਜ਼ਾਂ ਨੇ, ਇਹਨਾਂ ਨੂੰ ਫਿੱਟ ਰੱਖਣ ਵਾਸਤੇ ਸਭ ਤੋਂ ਜ਼ਰੂਰੀ ਹੈ ਕਿ ਤੁਹਾਨੂੰ ਲੈਟਰਿਨ ਬਾਥਰੂਮ ਸਹੀ ਟਾਈਮ ਤੇ ਆ ਜਾਏ।
ਠੀਕ ਹੈ।
ਔਰ ਉਸ ਤੋਂ ਬਾਅਦ ਨੀਂਦ ਪੂਰੀ ਆ ਜਾਏ, ਭੁੱਖ ਠੀਕ ਲੱਗ ਜੇ। ਬਾਬੇ ਦੀ ਕਿਰਪਾ ਹੈ, ਚਾਰ ਚੀਜ਼ਾਂ ਆਪਣੇ ਕੋਲ ਹੈਗੀਆਂ। ਆਪਾਂ ਨੂੰ ਹੁਣ ਸੁਲਾ ਦਿਓ, ਉੱਥੇ 15 ਮਿੰਟ 'ਚ ਸੁੱਤੇ ਪਏ ਮਿਲਾਂਗੇ, ਅੱਧੇ ਘੰਟੇ ਬਾਅਦ ਆ ਕੇ ਜਗਾ ਲਿਓ, ਫਿਰ ਉਵੇਂ ਫਰੈਸ਼ ਬੈਠੇ ਮਿਲਾਂਗੇ।
ਕਿਆ ਬਾਤ ਹੈ,
ਤੇ ਇਹ ਚੀਜ਼ ਹੈਗੀ ਹੈ। ਔਰ ਦੂਜੀ ਗੱਲ, ਭੁੱਖ ਲੱਗਦੀ ਹੈ। ਹੁਣ ਤੁਸੀਂ ਫਰੂਕੀ ਸਾਹਿਬ ਆਏ ਹੋ, ਮੈਂ ਤੁਹਾਨੂੰ ਥੋੜ੍ਹੀ ਜਿਹੀ ਵੇਟ ਕਰਾਈ, ਉਹ ਸਿਰਫ ਮੇਰਾ ਡਿਨਰ ਹੁੰਦਾ, ਮੈਂ ਡਿਨਰ ਕਰ ਲਿਆ ਸਾਈਡ ਤੇ ਬੈਠ ਕੇ, ਤੇ ਸਵੇਰੇ ਮੈਂ ਨਾਸ਼ਤਾ ਕਰਨਾ, ਵਿੱਚ ਕੁਛ ਨਹੀਂ ਕਰਦੇ।
ਓਕੇ।
ਇਹ ਇੱਕ ਸਿੰਪਲ ਫੰਡਾ ਸਾਡਾ ਕਿ ਸਵੇਰੇ ਸਵੇਰੇ ਖਾਣਾ ਤੇ ਇੱਕ ਸ਼ਾਮ ਨੂੰ ਸੂਰਜ ਛਿਪਣ ਤੋਂ ਪਹਿਲਾਂ ਖਾ ਲੈਣਾ। ਤੇ ਅੱਜ ਥੋੜ੍ਹਾ ਜਿਹਾ ਲੇਟ ਹੋ ਗਏ ਸੀਗੇ, ਤੁਹਾਨੂੰ ਬੁਲਾਇਆ ਸੀਗਾ ਤਾਂ ਕੁਛ ਟਾਈਮ ਲੱਗ ਗਿਆ, ਨਹੀਂ ਤੇ ਮੈਂ ਆਰਾਮ ਨਾਲ 6 ਕੁ ਵਜੇ, 6:30 ਵਜੇ ਡਿਨਰ ਨਿਪਟਾ ਦੀ। ਮੇਰਾ ਸਟਾਫ ਵੀ ਦੇਖਦਾ ਹੁੰਦਾ ਵੀ ਡਾਕਟਰ ਸਾਹਿਬ ਲੋਕਾਂ ਨੂੰ ਸੋਫੇ ਤੇ, ਹੁਣ ਸਾਰਾ ਦਿਨ ਸੋਫੇ ਤੇ ਚੜ੍ਹੇ ਰਹਿਣਗੇ, ਰੋਟੀ ਵੇਲੇ ਭੁੰਜੇ। ਉਹ ਪਿੱਤਲ ਦੇ ਭਾਂਡੇ ਪਏ ਆ, ਉਹੀ ਭਾਂਡੇ ਯੂਜ਼ ਕਰੀਦੇ ਆ। ਬਹੁਤ ਸੌਖਾ ਤਰੀਕਾ, ਜਿਵੇਂ ਸਾਡੇ ਟੈਲੀਫੋਨ ਨੰਬਰ ਜਾਂ ਤੁਸੀਂ ਇੱਦਾਂ ਕਰਿਓ, ਜਿਵੇਂ ਸਾਡੀ ਵੈਬਸਾਈਟ ਹੈ www.vaidwan.com 'ਤੇ ਜਾ ਕੇ ਨਾ ਉਹਨੂੰ ਖੋਲ੍ਹੋ, ਉਹਦੇ ਵਿੱਚ ਰਜਿਸਟ੍ਰੇਸ਼ਨ ਕਰਾ ਲਓ ਆਪਣੀ। ਅਲੱਗ-ਅਲੱਗ ਸ਼ਹਿਰਾਂ ਦੇ ਵਿੱਚ ਮੈਂ ਵਿਜ਼ਿਟ ਕਰਦਾ, ਅਲੱਗ-ਅਲੱਗ ਸ਼ਹਿਰਾਂ ਦੇ ਵਿੱਚ ਆਪਣੇ ਆਊਟਲੈਟ ਹੈਗੇ ਆ। ਤੁਸੀਂ ਸਾਡਾ ਉਹਦੇ 'ਚ ਜਾ ਕੇ ਰਾਬਤਾ ਬਣਾ ਸਕਦੇ ਹੋ, ਟੈਲੀਫੋਨ ਕਰ ਸਕਦੇ ਹੋ। ਟੈਲੀਫੋਨ ਕਰਕੇ ਆਪਣਾ ਸਮਾਂ ਲੈ ਕੇ ਐਨੀ ਟਾਈਮ ਮਿਲ ਸਕਦੇ ਹੋ, ਕੋਈ ਪ੍ਰੋਬਲਮ ਨਹੀਂ। ਸੁਭਾਸ਼ ਗੋਇਲ ਤੁਹਾਡਾ ਭਰਾ ਹੈ ਔਰ ਤੁਹਾਨੂੰ ਆਪ ਮਿਲਦਾ। ਇਹ ਨਹੀਂ ਹੈ ਕਿ ਤੁਸੀਂ ਆਓਗੇ ਹੋਰ ਹੀ ਕੋਈ ਵੈਦ ਮਿਲਣਗੇ। ਹਾਂ, ਜਿਹੜੇ ਸਾਡੇ ਡਾਕਟਰ ਨੇ, ਸਾਡੇ ਵੈਦ ਨੇ, ਉਹ ਤੁਹਾਨੂੰ ਐਨਾਲਾਈਜ਼ ਜ਼ਰੂਰ ਕਰਦੇ ਆ। ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।